ਬੁੱਲ੍ਹੇ ਸ਼ਾਹ ਬੁੱਲ੍ਹੇ ਸ਼ਾਹ ਦੀ ਪਹਿਲੀ ਰਚਨਾ ਹੈਗੀ ਆ ਬੁੱਲ੍ਹਾ ਕੀ ਜਾਣਾ ਮੈਂ ਕੌਣ। ਪ੍ਰਸੰਗ ਉਸੇ ਤਰੀਕੇ ਨਾਲ ਆ ਜਾਂਦਾ ਵੀ ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਸਾਹਿਤਮਾਲਾ ਪੁਸਤਕ ਦੇ ਸੂਫੀ ਕਾਵਿ ਦੇ ਵਿੱਚੋਂ ਲਿਆ ਗਿਆ ਵਾ। ਇਹ ਬੁੱਲ੍ਹੇ ਸ਼ਾਹ ਦੀ ਰਚਨਾ ਵਾ ਅਤੇ ਰਚਨਾ ਦਾ ਨਾਮ ਹੈਗਾ ਬੁੱਲ੍ਹਾ ਕੀ ਜਾਣਾ ਮੈਂ ਕੌਣ। ਜਿਹੜੇ ਬੁੱਲ੍ਹੇ ਸ਼ਾਹ ਨੇ, ਇਹ ਬੜੇ ਭਗਤੀ ਵਾਲੇ, ਮਸਤੀ ਵਾਲੇ ਸੂਫੀ ਫਕੀਰ ਸੀ। ਉਸ ਦੀ ਫਕੀਰੀ ਨੇ ਉਸ ਨੂੰ ਕਵੀ ਬਣਾਇਆ ਅਤੇ ਬੁੱਲ੍ਹੇ ਸ਼ਾਹ ਜੀਆਂ ਦਾ ਗੁਰੂ ਸੀ ਸ਼ਾਹ ਇਨਾਇਤ। ਇਹਨਾਂ ਨੇ ਕਾਫੀਆਂ, ਅਠਵਾਰੇ, ਬਾਰਾਂਮਾਂਹ, ਤਿੰਨ ਸੀ ਹਰਫੀਆਂ ਲਿਖੀਆਂ। ਹੁਣ ਇਹ ਜਿਹੜੀ ਕਾਫੀ ਹੈਗੀ ਆ ਬੁੱਲ੍ਹਾ ਕੀ ਜਾਣਾ ਮੈਂ ਕੌਣ, ਇਹਦੀਆਂ ਲਾਈਨਾਂ ਨੇ: ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਕੁਫਰ ਈਮਾਨ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਿਰੌਨ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਬੁੱਲ੍ਹੇ ਸ਼ਾਹ ਆਖਦਾ ਹੈ ਕਿ ਨਾ ਮੇਰੀ ਮੈਂ ਮੈਂ ਨਾ ਮੇਰੀ ਮੈਂ ਮਸੀਤਾਂ ਵਿੱਚ ਰਹਿਣ ਵਾਲੇ ਮੁਸਲਮਾਨ ਹੋਣ ਵਿੱਚ ਹੈ ਅਤੇ ਨਾ ਹੀ ਕੁਫਰ, ਕੁਫਰ ਦਾ ਮਤਲਬ ਝੂਠ, ਝੂਠ ਜਾਂ ਈਮਾਨ ਦੇ ਝਗੜੇ ਵਿੱਚ ਪੈਣ ਵਿੱਚ ਹੈ। ਨਾ ਹੀ ਮੇਰੀ ਮੈਂ ਆਪਣੇ ਆਪ ਨੂੰ ਪਵਿੱਤਰ ਲੋਕਾਂ ਵਿੱਚ ਗਿਣਨ ਕਰਕੇ ਅਤੇ ਨਾ ਹੀ ਅਪਵਿੱਤਰ ਲੋਕਾਂ ਵਿੱਚ ਗਿਣਨ ਕਰਕੇ ਹੈ। ਨਾ ਮੈਂ ਮੂਸਾ ਨਾ ਫਿਰੌਨ, ਮੈਂ ਮਿਸਰ ਦੇ ਬਾਦਸ਼ਾਹ ਫਰੌ ਫਰਿੌਨ ਵਾਂਗੂ ਹੰਕਾਰੀ ਹੋਣ ਵਿੱਚ ਵੀ ਨਹੀਂ ਅਤੇ ਨਾ ਹੀ ਫ ਫਰਿੌਨ ਦਾ ਮਾਣ ਤੋੜਨ ਵਾਲੇ ਮੂਸਾ ਹੋਣ ਵਿੱਚ ਹੈ। ਬੁੱਲ੍ਹਾ ਕੀ ਜਾਣਾ ਮੈਂ ਕੌਣ, ਮੈਂ ਨਹੀਂ ਜਾਣਦਾ ਕਿ ਮੈਂ ਕੀ ਹਾਂ ਜਾਂ ਮੈਂ ਕੌਣ ਹਾਂ। ਅਗਲੀਆਂ ਲਾਈਨਾਂ ਨੇ: ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਮੈਂ ਭੰਗਾਂ ਵਿੱਚ ਸ਼ਰਾਬਾਂ, ਨਾ ਵਿੱਚ ਰਿੰਦਾਂ ਮਸਤ ਖਰਾਬਾਂ, ਨਾ ਵਿੱਚ ਜਾਗਣ ਨਾ ਵਿੱਚ ਸੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੇਰੀ ਮੈਂ ਵੇਦ ਪੜ੍ਹਨ ਜਾਂ ਕੁਰਾਨ ਪੜ੍ਹਨ ਵਾਲਿਆਂ ਵਿੱਚੋਂ ਹੋਣ ਕਰਕੇ ਹੈ, ਨਾ ਮੇਰੀ ਮੈਂ ਭੰਗ ਜਾਂ ਸ਼ਰੀ ਸ਼ਰਾਬ ਪੀਣ ਵਾਲਿਆਂ ਵਿੱਚੋਂ ਹੋਣ ਕਰਕੇ ਹੈ, ਨਾ ਮਲੰਗਾਂ ਅਤੇ ਨਸ਼ੇ ਵਿੱਚ ਬਦਮਸਤ ਹੋਣ ਵਾਲਿਆਂ ਵਿੱਚੋਂ ਹੋਣ ਕਰਕੇ ਹੈ, ਨਾ ਮੇਰੀ ਮੈਂ ਜਾਗਣ ਅਤੇ ਨਾ ਸੁੱਤੇ ਰਹਿਣ ਵਾਲਿਆਂ ਵਿੱਚੋਂ ਹੋਣ ਕਰਕੇ ਹੈ। ਇਸ ਕਰਕੇ ਮੈਂ ਨਹੀਂ ਜਾਣਦਾ ਕਿ ਮੇਰੀ ਮੈਂ ਕੀ ਹੈ।
ਤੀਜਾ ਪੈਰਾ, ਨਾ ਮੈਂ ਆਬੀ ਨਾ ਮੈਂ ਖਾਕੀ, ਨਾ ਮੈਂ ਆਤਸ਼ ਨਾ ਮੈਂ ਪੌਣ, ਬੁਲ੍ਹਾ ਕੀ ਜਾਣਾ ਮੈਂ ਕੌਣ। ਨਾ ਵਿੱਚ ਸ਼ਾਦੀ ਨਾ ਗਮਨਾਕੀ, ਨਾ ਮੈਂ ਵਿੱਚ ਪਲੀਤੀ ਪਾਕੀ। ਨਾ ਮੈਂ ਆਬੀ ਨਾ ਮੈਂ ਖਾਕੀ, ਨਾ ਮੈਂ ਆਤਸ਼ ਨਾ ਮੈਂ ਪੌਣ, ਬੁਲ੍ਹਾ ਕੀ ਜਾਣਾ ਮੈਂ ਕੌਣ। ਸ਼ਾਦੀ ਦਾ ਮਤਲਬ ਹੋ ਗਿਆ ਖੁਸ਼ੀਆਂ। ਨਾ ਮੇਰੀ ਮੈਂ ਖੁਸ਼ੀਆਂ ਮਾਣਨ ਵਾਲਿਆਂ ਵਿੱਚ ਹੈ, ਨਾ ਹੀ ਗਮਗੀਨ ਰਹਿਣ ਵਾਲਿਆਂ ਵਿੱਚ ਹੈ। ਨਾ ਮੇਰੀ ਮੈਂ ਪਵਿੱਤਰ ਲੋਕਾਂ ਵਿੱਚ ਹੈ ਤੇ ਨਾ ਹੀ ਅਪਵਿੱਤਰ ਲੋਕਾਂ ਵਿੱਚ ਹੈ। ਨਾ ਮੇਰੀ ਮੈਂ ਪਾਣੀ ਦਾ ਬਣਿਆ ਹੋਣ ਵਿੱਚ, ਆਬੀ ਦਾ ਮਤਲਬ ਪਾਣੀ, ਆਬ ਪਾਣੀ, ਖਾਕੀ ਦਾ ਮਤਲਬ ਮਿੱਟੀ, ਤੇ ਨਾ ਹੀ ਮਿੱਟੀ ਦਾ ਬਣਿਆ ਹੋਣ ਵਿੱਚ ਹੈ। ਨਾ ਹੀ ਮੇਰੀ ਮੈਂ ਅੱਗ ਦਾ ਬਣਿਆ ਹੋਣ ਵਿੱਚ, ਆਤਸ਼ ਦਾ ਮਤਲਬ ਅੱਗ, ਤੇ ਨਾ ਮੈਂ ਹਵਾ ਦਾ ਬਣਿਆ ਹੋਣ ਵਿੱਚ ਹੈ। ਇਸ ਕਰਕੇ ਮੈਂ ਨਹੀਂ ਜਾਣਦਾ ਕਿ ਮੇਰੀ ਮੈਂ ਕੀ ਹੈ। ਨਾ ਮੈਂ ਅਰਬੀ ਨਾ ਲਾਹੌਰੀ, ਨਾ ਮੈਂ ਹਿੰਦੀ ਸ਼ਹਿਰ ਨਗੌਰੀ, ਨਾ ਮੈਂ ਹਿੰਦੂ ਤੁਰਕ ਪਸ਼ੌਰੀ, ਨਾ ਮੈਂ ਰਹਿੰਦਾ ਵਿੱਚ ਨਧੌਣ, ਬੁਲ੍ਹਾ ਕੀ ਜਾਣਾ ਮੈਂ ਕੌਣ। ਨਾ ਮੇਰੀ ਮੈਂ ਅਰਬ ਦਾ ਰਹਿਣ ਵਾਲਾ ਹੋਣ ਵਿੱਚ ਹੈ ਤੇ ਨਾ ਹੀ ਮੈਂ ਲਾਹੌਰ ਦਾ ਰਹਿਣ ਹੋਣਾ ਰਹਿਣ ਵਾਲਾ ਹੋਣ ਵਿੱਚ ਹੈ, ਤੇ ਨਾ ਹੀ ਮੇਰੀ ਮੈਂ ਹਿੰਦੀ ਹੋਣ ਵਿੱਚ ਹੈ ਤੇ ਨਾ ਹੀ ਨਗੌਰ ਸ਼ਹਿਰ ਦਾ ਰਹਿਣ ਵਾਲਾ ਹੋਣ ਵਿੱਚ ਹੈ। ਨਾ ਹੀ ਮੇਰੀ ਮੈਂ ਹਿੰਦੂ ਹੋਣ ਵਿੱਚ ਹੈ ਤੇ ਨਾ ਹੀ ਪਸ਼ੌਰੀ ਤੁਰਕ ਹੋਣ ਵਿੱਚ ਹੈ, ਤੇ ਨਾ ਹੀ ਨਦੌਣ ਦੇ ਸੂਫੀ ਤਕੀਏ ਨਾਲ ਸੰਬੰਧ ਰੱਖਣ ਵਿੱਚ ਹੈ। ਇਸ ਕਰਕੇ ਮੈਂ ਨਹੀਂ ਜਾਣਦਾ ਕਿ ਮੇਰੀ ਮੈਂ ਕੀ ਹੈ। ਨਾ ਮੈਂ ਭੇਦ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹਵਾ ਜਾਇਆ, ਨਾ ਮੈਂ ਆਪਣਾ ਨਾਮ ਧਰਾਇਆ, ਨਾ ਵਿੱਚ ਬੈਠਣ ਨਾ ਵਿੱਚ ਭੌਣ, ਬੁਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਭੇਦ ਮਜ਼ਹਬ ਦਾ ਪਾਇਆ। ਮੇਰੀ ਮੈਂ ਧਰਮ ਦਾ ਭੇਦ ਪਾਉਣ ਵਿੱਚ ਨਹੀਂ ਹੈ, ਕਿਉਂਕਿ ਮੈਂ ਇਸ ਉੱਚੀ ਅਵਸਥਾ ਤੱਕ ਨਹੀਂ ਪੁੱਜਿਆ। ਮੇਰੀ ਮੈਂ ਬਾਬੇ ਆਦਮ ਤੇ ਮਾਈ ਹਵਾ ਦਾ ਪੁੱਤਰ ਹੋਣ ਵਿੱਚ ਵੀ ਨਹੀਂ ਹੈ। ਨਾ ਮੇਰੀ ਮੈਂ ਇਸ ਸੰਸਾਰ ਵਿੱਚ ਵੱਡਾ ਨਾਮ ਧਰਾਉਣ ਵਿੱਚ ਹੈ, ਨਾ ਮੇਰੀ ਮੈਂ ਇੱਕ ਥਾਂ ਡੇਰਾ ਲਾਉਣ ਵਾਲੇ ਫਕੀਰਾਂ ਵਿੱਚ ਹੈ, ਨਾ ਹੀ ਘੁੰਮਣ ਵਾਲੇ ਫਕੀਰਾਂ ਵਿੱਚ ਹੈ। ਮੈਂ ਨਹੀਂ ਜਾਣਦਾ ਕਿ ਮੇਰੀ ਮੈਂ ਕੀ ਹੈ।
ਅੱਵਲ ਆਖਰ ਆਪ ਨੂੰ ਜਾਣਾ, ਹੇ ਪ੍ਰਭੂ, ਮੇਰੀ ਮੈਂ ਕਿਸੇ ਵੀ ਸਥਿਤੀ ਵਿੱਚ ਨਹੀਂ ਹੈ। ਅੱਵਲ ਆਖਰ ਆਪ ਨੂੰ ਜਾਣਾ, ਮੈਂ ਤੈਨੂੰ ਹੀ ਪਛਾਣਦਾ ਹਾਂ, ਤੇਰੇ ਤੋਂ ਬਿਨਾਂ ਹੋਰ ਮੈਂ ਕਿਸੇ ਨੂੰ ਨਹੀਂ ਪਛਾਣਦਾ, ਨਾ ਕੋਈ ਦੂਜਾ ਹੋਰ ਪਛਾਣਾ। ਮੇਥੋਂ ਹੋਰ ਨਾ ਕੋਈ ਸਿਆਣਾ, ਮੇਥੋਂ ਤੇਰੇ ਬਿਨਾਂ ਕਿਸੇ ਹੋਰ ਦੀ ਪਛਾਣ ਹੀ ਨਹੀਂ ਹੁੰਦੀ। ਬੁੱਲ੍ਹਾ ਸ਼ਾਹ ਖੜ੍ਹਾ ਹੈ ਕੌਣ, ਤੇ ਬੁੱਲ੍ਹੇ ਸ਼ਾਹ ਦੀ ਹਸਤੀ ਤੇਰੇ ਸਾਹਮਣੇ ਕੁਝ ਵੀ ਨਹੀਂ ਹੈ। ਮੈਂ ਨਹੀਂ ਜਾਣਦਾ ਮੇਰੀ ਮੈਂ ਕੀ ਹੈ, ਮੇਰੀ ਮੈਂ ਅਸਲ ਵਿੱਚ ਤੂੰ ਹੀ ਹੈ। ਕੇਂਦਰੀ ਭਾਵ ਸੂਫੀ ਰਹੱਸਵਾਦੀ, ਕਿਉਂਕਿ ਬੁੱਲ੍ਹੇ ਸ਼ਾਹ ਸੂਫੀ ਕਵੀ ਨੇ। ਸੂਫੀ ਰਹੱਸਵਾਦੀ ਅਨੁਭਵ ਰਾਹੀਂ ਰੱਬ ਨਾਲ ਇੱਕਮਿਕਤਾ ਨੂੰ ਪ੍ਰਾਪਤ ਕਰਕੇ ਮਨੁੱਖ ਦੀ ਆਪਣੀ ਮੈਂ ਦੀ ਕੋਈ ਹੋਂਦ ਹੀ ਨਹੀਂ ਰਹਿੰਦੀ ਤੇ ਉਸ ਨੂੰ ਆਪਣੀ ਮੈਂ ਸਮੇਤ ਸਾਰਾ ਸੰਸਾਰ ਰੱਬ ਦਾ ਰੂਪ ਹੀ ਦਿਖਾਈ ਦਿੰਦਾ ਹੈ।